ਕਰਕੇ ਸਾਬਕਾ ਦਿੱਲੀ ਦੇ ਉਪ ਮੁੱਖ ਸੌਰੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਉਹ ਖੁਦ ਹੀ ਚੋਣਾਂ ਹਾਰ ਗਏ। ਜਿਸ ਕਹਿੰਦੇ ਸੈਨਾ ਦਾ ਵਜ਼ੀਰ ਗਿਰ ਜੇ ਜਾਂ ਰਾਜਾ ਹੀ ਗਿਰ ਜੇ ਤਾਂ ਉਹ ਸੈਨਾ ਕੀ ਲੜੇਗੀ? ਉਹੀ ਕੰਮ ਹੋਇਆ ਦਿੱਲੀ ਦੇ ਵਿੱਚ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਵੱਡੀਆਂ ਵੱਡੀਆਂ ਜਿਹੜੀਆਂ ਹਸਤੀਆਂ ਉਹ ਢਹਿ ਢੇਰੀ ਕੀਤੀਆਂ ਨੇ ਬੀਜੇਪੀ ਨੇ। ਜੀ ਹਾਂ, ਤੁਹਾਨੂੰ ਦੱਸ ਦਿੰਦਾ ਕਿ 20 ਸਾਲ ਬਾਅਦ, 23 ਸਾਲ ਬਾਅਦ ਬੀਜੇਪੀ ਦੀ ਵਾਪਸੀ ਹੋਈ ਹੈ ਦਿੱਲੀ ਦੇ ਵਿੱਚ, ਔਰ ਛੋਟੀ ਮੋਟੀ ਵਾਪਸੀ ਨਹੀਂ ਹੋਈ। ਔਰ ਵਾਪਸੀ ਵੀ ਇਦਾਂ ਹੋਈ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਸਾਬਕਾ ਸੀਐਮ ਸੀ ਕੇਜਰੀਵਾਲ, ਉਹ ਹਾਰੇ ਨੇ, ਤੇ ਦੂਸਰਾ ਉਪ ਮੁੱਖ ਮੰਤਰੀ ਮਨੋਜ ਸਿਸੋਦੀਆ ਵੀ ਹਾਰੇ ਨੇ। ਤੇ ਇੰਨੀ ਗੱਲਬਾਤ ਇਹ ਰਹੀ ਹੈ ਕਿ ਜਿਹੜੇ ਉਹਨਾਂ ਦੇ ਹੁਣ ਮੌਜੂਦਾ ਮੁੱਖ ਮੰਤਰੀ ਸੀ, ਉਹ ਹਾਰਦੇ ਹਾਰਦੇ ਬਚੇ ਨੇ। ਆਤਿਸ਼ੀ ਜੀ ਉਹ ਜਿੱਤ ਗਏ ਨੇ, ਜੋ ਲਾਸਟ ਅਪਡੇਟ ਆਈ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਦਿੱਲੀ ਵਿੱਚ ਬਹੁਤ ਜ਼ਿਆਦਾ ਜਸ਼ਨ ਮਨਾਏ ਜਾ ਰਹੇ ਨੇ। ਪਰ ਹੁਣ ਮੁੱਦਾ ਇੱਥੇ ਇਹ ਉੱਠਦਾ ਹੈ ਕਿ ਇਹ ਸਾਰੇ, ਮੈਂ ਖਾਸ ਨਾਮ ਲਾਂਗਾ ਸਿੱਧਾ ਚੈਨਲ ਤੇ, ਅਰਵਿੰਦ ਕੇਜਰੀਵਾਲ, ਮਨੋਜ ਸਿਸੋਦੀਆ ਤੇ ਜਿੰਨੇ ਵੀ 4-5 ਮੇਨ ਮੇਨ ਹਾਰੇ ਨੇ, ਇਹਨਾਂ ਦਾ ਹੁਣ ਧਿਆਨ ਹੋਏਗਾ ਪੰਜਾਬ ਕੰਨੀ, ਕਿਉਂਕਿ ਆਪ ਪਾਰਟੀ ਸਰਕਾਰ ਸਿਰਫ ਪੰਜਾਬ ਵਿੱਚ ਹੀ ਰਹਿ ਗਈ ਹੈ। ਤੇ ਹੁਣ ਪੰਜਾਬ ਤੇ ਇਹਦਾ ਕੀ ਅਸਰ ਪਏਗਾ? ਕਿਉਂਕਿ ਪਹਿਲਾਂ ਵੀ ਬਹੁਤ ਜ਼ਿਆਦਾ ਪੰਜਾਬ ਤੇ ਅਸਰ ਪਿਆ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਚੱਲਦੀ ਸੀ ਸਿੱਧਾ ਤੌਰ ਤੇ ਦਿੱਲੀ ਤੋਂ। ਹੁਣ ਭਗਵੰਤ ਮਾਨ ਸਾਹਿਬ ਕਿੱਦਾਂ ਕਰਨਗੇ ਬਰਦਾਸ਼ਤ? ਕਿਉਂਕਿ ਹੁਣ ਨਜ਼ਦੀਕੀਆਂ ਵੀ ਹੋ ਸਕਦੀਆਂ ਨੇ, ਦੂਰੀਆਂ ਤਬਦੀਲ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਅੱਜ ਦੀਆਂ ਅਪਡੇਟਸ ਤੇ। ਸੰਜੀਵ ਸ਼ਰਮਾ ਜੀ, ਸਵਾਗਤ ਹੈ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਦਿੱਲੀ ਦਾ ਜੇ ਕਿਲਾ ਯਾਨੀ ਕਿ ਆਪ ਪਾਰਟੀ ਦਾ ਤੋੜ ਦਿੱਤਾ ਗਿਆ, ਚਕਨਾ ਚੂਰ ਕੀਤਾ ਉਹ ਵੀ ਬੀਜੇਪੀ ਨੇ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਵੀ ਤੁਸੀਂ 23 ਸਾਲ ਕਿਹਾ, 27 ਸਾਲ ਬਾਅਦ ਜਿਹੜੀ ਵਾਪਸੀ ਹੋਈ ਹੈ ਬੀਜੇਪੀ ਦੀ ਦਿੱਲੀ ਸਰਕਾਰ ਦੀ ਸਰਕਾਰ ਬਣਾਉਣ ਦੇ ਵਿੱਚ ਜੀ।
ਜੀ ਜੀ, ਠੀਕ ਹੈ ਜੀ।
ਦੇਖੋ ਸੋਢੀ ਸਾਹਿਬ, ਕੌਣ ਜਿੱਤਿਆ, ਕੌਣ ਹਾਰਿਆ, ਕਿੰਨੇ ਤੇ ਹਾਰਿਆ, ਕਿਉਂ ਹਾਰਿਆ, ਕੁਐਸਚਨ ਹੁਣ ਜਿਹੜਾ ਇਹ ਟਾਈਮ ਮਤਲਬ ਇਹ ਨਹੀਂ ਜੀ ਹੈਗਾ।
ਜੀ ਜੀ
ਸਮਝਣ ਦੀ ਜ਼ਰੂਰਤ ਹੈ, ਖਾਸ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੇ ਕਿਸੇ ਲੀਡਰਸ਼ਿਪ ਨਾਲ ਜੁੜੇ ਹੋਏ ਹੈ, ਚਾਹੇ ਕਿਸੇ ਵੀ ਕਿਸਮ ਦੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ ਜੀ।
ਜੀ।
ਦੇਖੋ, ਇਹਨੂੰ ਇਹ ਨਾ ਸਮਝੋ ਵੀ ਇਹ 5 ਤਰੀਕ ਨੂੰ ਵੋਟਾਂ ਪਈਆਂ, 8 ਨੂੰ ਰਿਜ਼ਲਟ ਆ ਗਿਆ, ਇੰਨੇ ਦੇ ਵਿੱਚ ਜਿਹੜੀ ਹੈ ਬੀਜੇਪੀ ਗੇਮ ਜਿੱਤ ਗਈ ਜੀ।
ਜੀ ਜੀ।
ਮੋਦੀ ਸਾਹਿਬ ਹਮੇਸ਼ਾ ਹੀ ਕਹਿੰਦੇ ਆ 56 ਇੰਚ ਦਾ ਸੀਨਾ ਜੀ।
ਜੀ।
ਉਹ ਲੋਕਾਂ ਦੇ ਕੰਮ ਵਾਸਤੇ ਨਹੀਂ ਜੀ ਆਏ, ਉਹ ਆਪਣੀ ਪਾਰਟੀ ਦਾ ਨਾਮ ਬਣਾਉਣ ਵਾਸਤੇ, ਧੱਕੇਸ਼ਾਹੀ ਨਾਲ ਸਰਕਾਰ ਬਣਾਉਣ ਵਾਸਤੇ, ਜਾਂ ਲੋਕਾਂ ਦੇ ਨਾਲ ਇੱਕ ਜਿਹਨੂੰ ਕਹਿੰਦੇ ਨੇ ਲੋਕਤੰਤਰ ਤੋਂ ਬਾਹਰ ਜਾ ਕੇ ਆਪਣੇ ਕਾਨੂੰਨ ਬਣਾਉਣ ਤੇ ਤੋੜਨ ਵਾਸਤੇ ਜਿਹੜਾ ਸੀਨਾ ਸਾਹਮਣੇ ਸਾਨੂੰ ਦੇਖਣ ਨੂੰ ਆਉਂਦਾ, ਉਸ ਚੀਜ਼ 'ਚ ਉਹ ਸੀਨੇ ਦਾ ਆਪਣਾ ਯੂਜ਼ ਕਰਦੇ ਆ ਜੀ।
ਜੀ, ਮੰਨਦੇ ਆ।
ਸ਼ਰਮਾ ਜੀ, ਮਾਫੀ ਚਾਹਨਾ, ਪਰ ਇੱਥੇ ਇੱਕ ਸਵਾਲ ਹੁਣ ਇਹ ਉੱਠ ਗਿਆ, ਦੇਖੋ ਕਿ ਪਹਿਲਾਂ ਹੀ ਪੰਜਾਬ ਦੀ ਸਿਆਸਤ ਵਿੱਚ ਦਿੱਲੀ ਤੋਂ ਸਿੱਧੀ ਇੰਟਰਵਿਊ ਸੀ, ਆਪਾਂ ਕਈ ਵਾਰ ਗੱਲਬਾਤ ਕਰ ਚੁੱਕੇ ਹਾਂ, ਤੇ ਹੁਣ ਤਾਂ ਅਰਵਿੰਦ ਕੇਜਰੀਵਾਲ ਜੀ ਬਿਲਕੁਲ ਹੀ ਵਿਹਲੇ ਹੋ ਗਏ ਨੇ, ਸਾਫ਼ ਤੌਰ ਤੇ ਵਿਹਲੇ ਹੋ ਗਏ ਨੇ। ਉਧਰੋਂ ਮਨੀਸ਼ ਸਿਸੋਦੀਆ ਜੀ ਬਿਲਕੁਲ ਉਹ ਵਿਹਲੇ ਹੋ ਗਏ ਨੇ। ਹੁਣ ਇਹਨਾਂ ਵਿਹਲਿਆਂ ਦਾ ਧਿਆਨ ਰਹੇਗਾ ਪੰਜਾਬ ਦੀ ਸਿਆਸਤ ਤੇ। ਤੇ ਤੁਹਾਨੂੰ ਲੱਗਦਾ ਨਹੀਂ ਕਿ ਭਗਵੰਤ ਮਾਨ ਸਾਹਿਬ ਜੋ ਪੰਜਾਬ ਦੇ ਸੀਐਮ ਨੇ, ਉਹਨਾਂ ਨੂੰ ਲੋਕਾਂ ਦੀਆਂ ਗੱਲਾਂ ਦਾ, ਖਾਸ ਕਰ ਵਿਰੋਧੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵੀ ਇਹ ਕੇਜਰੀਵਾਲ ਜੀ ਦੇ ਖਾਸ ਨੇ, ਤਾਂ ਉਹ ਸਾਫ਼ ਤੌਰ ਤੇ ਕਹਿ ਸਕਦੇ ਨਹੀਂ, ਪਰ ਹੁਣ ਭਗਵੰਤ ਮਾਨ ਜੀ ਵੀ ਦੂਰੀਆਂ ਵਧਾਣਗੇ, ਕਿਤੇ ਨਾ ਕਿਤੇ ਨਾਰਾਜ਼ਗੀ ਬਣੇਗੀ? ਦੇਖੋ।
ਦੇਖੋ ਸੋਢੀ ਸਾਹਿਬ, ਕੌਣ ਕਿਆ ਸਵਾਲ ਖੜੇ ਕਰਦਾ ਹੈ ਜਾਂ ਦੂਰੀ ਬਣਦੀ ਹੈ ਨਹੀਂ ਬਣਦੀ, ਇਹ ਸੋਚਣ ਦੀ ਜ਼ਰੂਰਤ ਨਹੀਂ। ਜਿਹੜੀ ਮੈਂ ਸੋਚਣ ਦੀ ਗੱਲ ਕਰਦਾ, ਉਹ ਇਹ ਸੋਚਣ ਦੀ ਜ਼ਰੂਰਤ ਹੈ ਵੀ ਹਰਾਇਆ ਕਿਵੇਂ ਗਿਆ ਜੀ, ਜਾਂ ਹਰਾਇਆ ਕਿਵੇਂ ਜਾਂਦਾ ਹੈ, ਜਾਂ ਜਿਹਨੂੰ ਆਪਾਂ ਕਹਿ ਦਈਏ ਬੀਜੇਪੀ ਇੱਕ ਇਹੋ ਜਿਹੀ ਦੀਮਕ ਹੈ, ਇਹੋ ਜਿਹੀ ਘੁਣ ਹੈ ਜਿਹੜੀ ਉਹ ਸਿੱਧਾ ਆਰੀ ਦਾ ਵਾਰ ਕਰਕੇ ਨਹੀਂ ਕੱਟਦੀ, ਉਹ ਘੁਣ ਲੱਗਦੀ ਹੈ।
ਜੀ ਜੀ,
ਉਹ ਘੁਣ ਹੈ ਜਿਹੜੀ ਹੌਲੀ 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 ਘੁਣ ਬਣ ਕੇ ਕਿਤੇ ਨਾ ਕਿਤੇ ਲੱਕੜ ਨੂੰ ਖਾ ਜਾਂਦੀ ਹੈ ਜੀ।
ਜੀ।
ਉੱਦਾਂ ਜਿਹੜੀ ਬੀਜੇਪੀ ਕੰਮ ਕਰ ਰਹੀ ਹੈ, ਦੇਖੋ ਇੱਕ ਵੱਡੀ ਸਿਆਸਤ ਖੇਡੀ ਜਾ ਰਹੀ ਸੀ, ਅੱਜ ਤੋਂ ਨਹੀਂ 3 ਸਾਲ ਪਹਿਲਾਂ ਤੋਂ ਵੀ ਇਹ ਸਿਆਸਤ ਖੇਡੀ ਜਾ ਰਹੀ ਸੀ ਵੀ ਕੇਜਰੀਵਾਲ ਨੂੰ ਅੱਗੇ ਨਹੀਂ ਆਉਣ ਦੇਣਾ, ਕਿਉਂਕਿ ਕੇਜਰੀਵਾਲ ਪੰਜਾਬ 'ਚ ਵੀ ਸਰਕਾਰ ਬਣਾਉਂਦਾ ਜਾ ਰਿਹਾ ਹੈ, ਕੇਜਰੀਵਾਲ ਨੇ ਦਿੱਲੀ 'ਚ ਵੀ ਸਰਕਾਰ ਬਣਾ ਲਈ।
ਜੀ ਜੀ,
ਕਿਉਂ? ਕਿਉਂਕਿ ਚਿਹਰਾ ਅਗਰ ਨਰਿੰਦਰ ਮੋਦੀ ਦੇ ਖਿਲਾਫ ਦੇਖਿਆ ਜਾਵੇ, ਚਾਹੇ ਕਾਂਗਰਸ ਹੋਵੇ ਚਾਹੇ ਸਮਾਜਵਾਦੀ ਪਾਰਟੀ ਹੋਵੇ, ਉਹ ਟੱਕਰ ਦੇਣੇ ਵਾਲਾ ਚਿਹਰਾ ਜਿਹੜਾ ਸਾਹਮਣੇ ਆ ਰਿਹਾ ਸੀ, ਜਾਂ ਜਿਹਨੂੰ ਕਹਿੰਦੇ ਨੇ ਇੱਕ ਅਜਿਹਾ ਚਿਹਰਾ ਸਾਹਮਣੇ ਆਉਣਾ ਸੀ ਵੀ ਜੋ ਮੋਦੀ ਨੂੰ ਜਾਂ ਮੋਦੀ ਦੀ ਸਰਕਾਰ ਨੂੰ ਹਿਲਾ ਸਕਦਾ ਸੀ, ਉਹਨੂੰ ਕਿੱਦਾਂ ਢਾਹ ਲਾਉਣੀ ਆ।
ਜੀ,
ਇੱਕ ਤਾਂ ਦੇਖੋ ਇਹਨਾਂ ਦਾ ਓਵਰ ਕੌਨਫੀਡੈਂਸ ਮਾਰ ਗਿਆ ਜੀ।
ਜੀ, ਸਹੀ ਗੱਲ ਹੈ।
ਕੇਜਰੀਵਾਲ ਸਾਹਿਬ ਤੋਂ ਲੈ ਕੇ ਮਾਨ ਸਾਹਿਬ ਤੋਂ ਲੈ ਕੇ ਸਿਸੋਦੀਆ, ਜਿੰਨੇ ਵੀ ਇਹਨਾਂ ਦੇ ਲੀਡਰ ਹੈ ਜਾਂ ਕੋਈ ਮੰਤਰੀ ਸੰਤਰੀ ਕੋਈ ਵੀ ਹੈ, ਇਹਨਾਂ ਨੂੰ ਓਵਰ ਕੌਨਫੀਡੈਂਸ ਮਾਰ ਗਿਆ ਜੀ।
ਜੀ, ਸਹੀ ਗੱਲ ਹੈ।
ਦੂਜਾ ਬੀਜੇਪੀ ਇੱਕ ਏਦਾਂ ਦੀ ਗੇਮ ਖੇਡ ਰਹੀ ਹੈ, ਚੋਣਾਂ ਨਹੀਂ ਜੀ, ਇਹ ਇੱਕ ਜਿਹਨੂੰ ਕਹਿੰਦੇ ਨੇ ਗੇਮ ਸੀਗੀ, ਗੇਮ ਏਦਾਂ ਦੀ ਗੇਮ ਖੇਡ ਰਹੀ ਹੈ ਵੀ ਕੁਛ ਕਾਂਗਰਸ ਨੂੰ ਖਰੀਦ ਲਿਆ ਗਿਆ, ਕੁਛ ਆਮ ਆਦਮੀ ਪਾਰਟੀ ਦੇ ਵਿੱਚ ਆਪਣੇ ਬੰਦੇ ਐਂਟਰ ਕਰਕੇ ਆਮ ਆਦਮੀ ਪਾਰਟੀ ਨੂੰ ਖੋਖਲਾ ਕਰਨਾ, ਅੰਦਰੋਂ ਹੀ ਅੰਦਰ ਵੀ ਜਿਹੜਾ ਬੀਜੇਪੀ ਦਾ ਪਤਾ ਵੀ ਨਾ ਲੱਗੇ ਵੀ ਬੀਜੇਪੀ ਕਰਵਾ ਰਹੀ ਹੈ, ਉਹ ਲੋਕ ਵਿਕ ਜਾਂਦੇ ਆ।
ਜੀ।
ਉਹ ਲੋਕਾਂ ਨੇ ਕਿਤੇ ਨਾ ਕਿਤੇ ਵਿਕਣ ਦੇ ਚੱਕਰ 'ਚ ਆਮ ਆਦਮੀ ਪਾਰਟੀ ਦੀ ਜਿਹੜੀ ਅੱਜ ਇਹ ਦਸ਼ਾ ਹੋਈ ਹੈ, ਇਹੀ ਸਮਝਣ ਦੀ ਜ਼ਰੂਰਤ ਹੈ। ਅਗਰ ਇਸ ਚੀਜ਼ ਨੂੰ ਨਾ ਸਮਝਿਆ ਗਿਆ, ਬੀਜੇਪੀ ਵਾਲਾ ਆ ਗਿਆ ਤੁਸੀਂ ਐਂਟਰ ਕਰ ਲਿਆ, ਕਾਂਗਰਸ ਵਾਲਾ ਆ ਗਿਆ ਤੁਸੀਂ ਐਂਟਰ ਕਰ ਲਿਆ, ਜਾਂ ਕਾਂਗਰਸ ਨੇ ਬੀਜੇਪੀ ਐਂਟਰ ਕਰ ਲਈ, ਜਿਹੜਾ ਇਹ ਚੀਜ਼ ਹੁੰਦੀ ਹੈ ਇਹ ਸਿਰਫ ਇੱਕ ਤੁਹਾਨੂੰ ਕਰਨ ਵਾਸਤੇ ਹੁੰਦੀ ਹੈ। ਤੁਹਾਨੂੰ ਇਦਾਂ ਲੱਗਦਾ ਵੀ ਸਾਡੀ ਰਹਿੰਦੀ ਸਰਕਾਰ ਦੇ ਵਿੱਚ ਲੋਕ ਸਾਡੀ ਸਪੋਰਟ 'ਚ ਆ ਰਹੇ ਆ, ਸਾਡੇ ਨਾਲ ਆ ਰਹੇ ਆ, ਨਹੀਂ, ਲੇਕਿਨ ਉਸ ਚੀਜ਼ ਨੂੰ ਸਮਝਣ ਦੀ ਜ਼ਰੂਰਤ ਹੈ ਵੀ ਕਿਹੜਾ ਬੰਦਾ ਸਾਨੂੰ ਕਿੱਥੇ ਖਰਾਬ ਕਰ ਰਿਹਾ ਜਾਂ ਕਿਹੜੀ ਪਾਰਟੀ ਸਾਨੂੰ ਕਿਵੇਂ ਖਰਾਬ ਕਰ ਰਹੀ ਹੈ, ਉਸ ਦਾ ਹੱਲ ਕਿਵੇਂ ਕੱਢਣਾ। ਜਿੱਤ ਹੋ ਗਈ, ਹਾਰ ਹੋ ਗਈ, ਜਿੱਤ ਹਾਰ ਬਣੀ ਹੋਈ ਹੈ, ਲੇਕਿਨ ਉਸ ਚੀਜ਼ ਦਾ ਜਿਹੜਾ ਮੰਥਨ ਹੋਣਾ ਚਾਹੀਦਾ, ਮੰਥਨ ਜਿਹੜਾ ਇਹ ਹੋਣਾ ਚਾਹੀਦਾ ਵੀ ਲੰਬੀ ਪਲਾਨਿੰਗ ਚੱਲਦੀ ਆ ਰਹੀ ਸੀ, ਕਿਹੜੇ ਤਰੀਕੇ ਨਾਲ ਨਰਿੰਦਰ ਮੋਦੀ ਨੇ ਅੱਜ ਦਿੱਲੀ 'ਚ ਸਰਕਾਰ ਬਣਾਈ ਹੈ, ਉਹਦੇ ਪਿੱਛੇ ਬਹੁਤ ਦਿਮਾਗ ਲੱਗਿਆ, ਬਹੁਤ ਪੈਸਾ ਲੱਗਿਆ, ਤਾਂ ਜਾ ਕੇ ਕਿਤੇ ਦਿੱਲੀ 'ਚ ਸਰਕਾਰ ਬਣੀ ਹੈ ਬੀਜੇਪੀ ਦੀ।
ਜੀ ਜੀ। ਸ਼ਰਮਾ ਜੀ, ਇੱਕ ਤੁਹਾਨੂੰ ਅਪਡੇਟ ਦੇ ਦੇਣਾ, ਇਹ ਕੁਝ ਸਮੇਂ ਬਾਅਦ ਸਾਡੇ ਚੈਨਲ ਤੇ ਖਬਰ ਨਸ਼ਰ ਵੀ ਹੋਣ ਜਾ ਰਹੀ ਹੈ।
ਦਿੱਲੀ ਵਾਲਿਆਂ ਨੇ ਯਾਨੀ ਕਿ ਆਪ ਪਾਰਟੀ ਦਫ਼ਤਰ ਦੇ ਵਿੱਚ ਸਵੇਰ ਤੋਂ ਹੀ ਬੜੀ ਮਿਹਨਤ ਦੇ ਨਾਲ ਪਕੌੜੇ ਤਲੇ ਜਾ ਰਹੇ ਸੀ, ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੀ। ਉਹਨਾਂ ਨੂੰ ਜਿਵੇਂ ਤੁਸੀਂ ਕਿਹਾ ਓਵਰ ਕੌਨਫੀਡੈਂਸ, ਉਹਦੀ ਗੱਲ ਕਰ ਰਿਹਾ ਮੈਂ, ਉਹਨਾਂ ਨੂੰ ਇੰਨਾ ਓਵਰ ਕੌਨਫੀਡੈਂਸ ਸੀ ਕਿ ਅੱਜ ਉਰੇ ਚਾਹ ਤੇ ਪਕੌੜੇ ਖਾਣਗੇ ਸਾਡੇ ਵਰਕਰ। ਪਰ ਜਿਵੇਂ ਜਿਵੇਂ 8 ਵਜੇ ਤੋਂ ਬਾਅਦ ਰਿਜ਼ਲਟ ਆਣੇ ਸ਼ੁਰੂ ਹੋਏ, 9 ਵਜੇ ਤੋਂ ਬਾਅਦ, ਤਾਂ ਉੱਥੇ ਕੋਈ ਬੰਦਾ, ਆਮ ਬੰਦਾ ਵੀ ਨਹੀਂ ਪਕੌੜੇ ਖਾਣ ਗਿਆ। ਯਾਨੀ ਕਿ ਉਹ ਪਕੌੜੇ ਹੁਣ ਬੀਜੇਪੀ ਨੂੰ ਦੇ ਦੇਣੇ ਚਾਹੀਦੇ ਆ। ਤਾਂ ਹੀ ਦੇਖੋ, ਮਾਫੀ ਚਾਹੁੰਦਾ, ਬੀਜੇਪੀ ਵਾਲੇ ਦਰਸ਼ਕ ਤਾਂ ਖਾ ਲੈਣਗੇ ਨਾ, ਜਿਹੜੇ ਫੈਨ ਆ ਉਹ ਤਾਂ ਖਾਣਗੇ ਨਾ, ਕਿਉਂਕਿ ਇਹ ਦਿੱਲੀ ਦੀਆਂ ਸੜਕਾਂ ਤੇ ਨਜ਼ਾਰਾ ਕਿ ਉੱਥੇ ਹੋਲੀ ਵਰਗਾ ਜਸ਼ਨ ਮਨਾਇਆ ਗਿਆ। ਔਰ ਤੁਸੀਂ ਸਹੀ ਗੱਲ ਕਹੀ ਕਿ ਇੱਕ ਚਿਹਰਾ ਜਿਹੜਾ ਕਿ ਮੋਦੀ ਨੂੰ ਟੱਕਰ ਦੇ ਸਕਦਾ, ਉਹ ਹੈ ਅਰਵਿੰਦ ਕੇਜਰੀਵਾਲ। ਮੰਨਦੇ ਹਾਂ ਅਸੀਂ ਬਹੁਤ, ਯਾਨੀ 3 ਸਾਲ ਤੋਂ ਸਾਜ਼ਿਸ਼ਾਂ ਹੋ ਰਹੀਆਂ ਸੀ, ਪਰ ਤੁਹਾਨੂੰ ਲੱਗਦਾ ਨਹੀਂ ਵੀ ਇਹ ਜਿਹੜੇ ਕਿ ਦੇਖੋ ਮਨੀਸ਼ ਸਿਸੋਦੀਆ ਦਾ ਜੇਲ੍ਹ ਜਾਣਾ, ਸ਼ਰਾਬ ਘੁਟਾਲੇ ਜਾਣਾ ਤੇ ਆਤਿਸ਼ੀ ਨਾਲ ਉਹਦਾ ਇਹਨਾਂ ਦਾ ਪੰਗਾ ਪੈਣਾ ਕੇਜਰੀਵਾਲ ਦਾ, ਇਹ ਕਾਰਨ। ਦੂਜਾ ਦਿੱਲੀ ਵਿੱਚ ਸ਼ਰਾਬ ਫੜੀ ਜਾਣੀ, ਪੰਜਾਬ ਮਾਰਕਾ, ਉਹ ਕਾਰਨ। ਤੀਜਾ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ ਵਿੱਚ ਜ਼ਿਆਦਾ ਇੰਟਰਫੇਅਰ ਕਰਨਾ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ, ਤੁਹਾਨੂੰ ਲੱਗਦਾ ਨਹੀਂ ਇਹ?
ਦੇਖੋ ਸੋਢੀ ਸਾਹਿਬ, ਘਰ ਦਾ ਭੇਤੀ ਲੰਕਾ ਢਾਏ ਜੀ। ਘਰ ਦਾ ਜਿਹੜਾ ਭੇਤੀ ਬਣ ਕੇ ਲੰਕਾ ਢਾਉਂਦਾ ਨਾ ਜੀ, ਉਹ ਭੇਤੀ ਬਣਦਾ ਹੈ ਜੀ ਆ ਕੇ।
ਜੀ ਜੀ
ਉਹ ਤੁਸੀਂ ਮੈਂ ਦੱਸੋ, ਹੁਣ ਸ਼ਰਾਬ ਜਾ ਰਹੀ ਹੈ ਜੀ ਜਾਂ ਕੋਈ ਅੰਦਰੂਨੀ ਪਾਰਟੀ ਦੀ ਗੱਲਬਾਤ ਚੱਲ ਰਹੀ ਹੈ, ਉਹ ਬਾਹਰ ਕਿਵੇਂ ਹੋ ਜਾਂਦੀ ਹੈ, ਉਹ ਗੱਲ ਲੀਕ ਕਿਵੇਂ ਹੋ ਜਾਂਦੀ ਹੈ?
ਜੀ
ਅਸੀਂ ਇਹ ਨਹੀਂ ਕਹਿੰਦੇ ਵੀ ਦਾਰੂ ਜਾਣੀ ਚਾਹੀਦੀ ਸੀ, ਸ਼ਰਾਬ ਜਾਣੀ ਚਾਹੀਦੀ ਸੀ, ਲੇਕਿਨ ਪਲਾਨਿੰਗ ਕਿਹੜੇ ਹਿਸਾਬ ਨਾਲ ਕੀਤੀ ਗਈ ਹੈ, ਪਲਾਨਿੰਗ ਵਿੱਚ ਬੰਦੇ ਛੱਡ ਕੇ ਕੀਤੀ ਗਈ ਹੈ। ਉਹੀ ਕੰਮ ਪੰਜਾਬ ਦੇ ਵਿੱਚ ਕਰਨਾ, ਚਾਹੇ ਇੱਥੇ ਬੀਜੇਪੀ ਨੂੰ ਪੰਜਾਬ ਦੇ ਵਿੱਚ ਫਾਇਦਾ ਹੋਵੇ ਚਾਹੇ ਨੁਕਸਾਨ ਹੋਵੇ, ਲੇਕਿਨ ਇਹ ਚੀਜ਼ ਇੱਥੇ ਵੀ ਕਰੂਗੀ। ਇੱਥੇ ਵੀ ਆਮ ਆਦਮੀ ਪਾਰਟੀ ਨੂੰ ਜਾਂ ਮਾਨ ਸਾਹਿਬ ਨੂੰ ਨੀਚਾ ਦਿਖਾਉਣ ਵਾਸਤੇ ਜਾਂ ਮਾਨ ਸਾਹਿਬ ਦੀ ਸਰਕਾਰ ਅੱਗੇ ਨੂੰ ਨਾ ਬਣਨ ਵਾਸਤੇ ਪੂਰਾ ਜ਼ੋਰ ਲਾਊਗੀ। ਇਹਨਾਂ ਚੀਜ਼ਾਂ ਤੋਂ ਸਬਕ ਲੈਣਾ ਚਾਹੀਦਾ ਵੀ ਬੀਜੇਪੀ ਸਾਨੂੰ ਸ਼ੁਰੂ ਤੋਂ ਘੇਰਦੀ ਆ ਰਹੀ ਹੈ, ਕਿਉਂਕਿ ਓਵਰ ਕੌਨਫੀਡੈਂਸ ਜਿਹੜਾ ਅਸੀਂ ਕੇਜਰੀਵਾਲ ਸਾਹਿਬ ਦਾ ਕਹਿੰਦੇ ਆ, ਉਹ ਬਾਰ-ਬਾਰ ਕਹਿੰਦੇ ਹੁੰਦੇ ਸੀਗੇ ਵੀ ਦਿੱਲੀ 'ਚ ਸਰਕਾਰ ਬਣਾਉਣੀ ਹੈ ਤਾਂ ਮੋਦੀ ਜੀ ਨੂੰ ਦੁਬਾਰੇ ਜਨਮ ਲੈਣਾ ਪਊਗਾ। ਉਹਨਾਂ ਦੇ ਉਹ ਕਹੇ ਹੋਏ ਸ਼ਬਦ ਕਿਤੇ ਨਾ ਕਿਤੇ ਉਹ ਰਾਜਨੀਤੀ ਦੇ ਵਿੱਚ ਅਜਿਹੇ ਹੁਣ ਜਿਹਨੂੰ ਕਹਿੰਦੇ ਪੁੱਠੇ ਪੈਂਦੇ ਜਾ ਰਹੇ ਆ। ਓਵਰ ਕੌਨਫੀਡੈਂਸ ਦੇ ਵਿੱਚ ਬੋਲਣਾ, ਓਵਰ ਕੌਨਫੀਡੈਂਸ ਦੇ ਵਿੱਚ ਕੰਮ ਕਰਨਾ ਕਿਤੇ ਨਾ ਕਿਤੇ ਗਲਤ ਹੁੰਦਾ, ਜੋ ਅੱਜ ਗਲਤ ਸਾਬਤ ਹੋਇਆ। ਇਸੀ ਕਰਕੇ ਜਿਹੜੀ ਆ ਹੱਥਾਂ 'ਚੋਂ ਸਰਕਾਰ ਗਈ ਕੇਜਰੀਵਾਲ ਸਾਹਿਬ ਦੇ। ਲੇਕਿਨ ਮੈਂ ਇੰਨਾ ਜ਼ਰੂਰ ਕਹੂੰਗਾ ਵੀ ਹੋਰ ਕਿਸੇ ਪਾਰਟੀ ਕੋਲ ਟੱਕਰ ਦੇਣ ਨੂੰ ਮੋਦੀ ਨੂੰ ਲੱਗਦਾ ਨਹੀਂ ਸੀ ਵੀ ਮੈਨੂੰ ਟੱਕਰ ਦਊਗਾ, ਇਹ ਬੰਦਾ ਲੱਗਦਾ ਸੀ।
ਔਰ ਹਾਂ,
ਇਹਦੇ ਪਿੱਛੇ 3 ਸਾਲ ਤੋਂ ਪਏ ਸੀ, ਜੋ ਆਪਣੇ ਕਰਨ ਦੇ ਵਿੱਚ ਉਹ ਸਫਲ ਰਿਹਾ ਮੋਦੀ, ਨਰਿੰਦਰ ਮੋਦੀ।
ਔਰ ਦੇਖੋ ਹਾਰ ਤੋਂ ਬਾਅਦ ਪੰਜਾਬ ਦੇ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦਾ ਸਭ ਤੋਂ ਪਹਿਲਾਂ ਪ੍ਰਤੀਕਿਰਿਆ ਆਈ ਹੈ। ਉਹਨਾਂ ਨੇ ਅਪੀਲ ਕੀਤੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਦਿੱਲੀ ਦੇ ਵਿੱਚ ਜੋ ਹੋਇਆ, ਜਿਵੇਂ ਆਪਾਂ ਗੱਲ ਕੀਤੀ ਸ਼ਰਾਬ ਦੀ, ਪੈਸੇ ਦੀ, ਜਿਵੇਂ ਕਿ ਆਪਾਂ ਪਹਿਲਾਂ ਵੀ ਲਾਈਵ ਕੀਤਾ ਸੀ ਕਿ ਅਰਵਿੰਦ ਕੇਜਰੀਵਾਲ ਕਹਿੰਦੇ ਕਿਸੇ ਟਾਈਮ ਕਹਿੰਦੇ ਸੀ, ਕਹਿੰਦੇ ਮੈਂ ਸਰਕਾਰੀ ਯਾਨੀ ਰਿਹਾਇਸ਼ ਕੋਠੀਆਂ ਲਵਾਂਗਾ ਨਹੀਂ, ਗੱਡੀਆਂ ਲਵਾਂਗਾ ਨਹੀਂ, ਉਹਦਾ ਵੀ ਬੜੇ ਚਰਚੇ ਉੱਠੇ, 16 ਲੱਖ ਦੇ ਪਰਦੇ ਲਗਾਏ ਗਏ ਸਰਕਾਰੀ ਕੋਠੀ 'ਚ। ਤਾਂ ਉਹਨਾਂ ਨੇ ਅਪੀਲ ਕੀਤੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਹੁਣ ਇਹ ਜਲਦੀ ਹੀ ਪੰਜਾਬ ਸਰਕਾਰ ਦਾ ਇਹਦੇ ਵੀ ਗੁੱਸਾ ਫੁੱਟੇਗਾ ਔਰ ਆਉਣ ਵਾਲੇ 3-4 ਮਹੀਨਿਆਂ 'ਚ ਤੁਸੀਂ ਬਹੁਤ ਵੱਡਾ ਫੇਰ ਬਦਲ ਦੇਖੋਗੇ। ਇਹ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਦੇਖੋ ਹੁਣ ਤੱਕ।
ਬਿਲਕੁਲ ਸੋਢੀ ਸਾਹਿਬ, ਦੇਖੋ ਕਾਰਜਕਾਰੀ ਵੀ ਬੰਦੇ ਨੂੰ ਮਾਰਦੀ ਹੈ ਜੀ।
ਜੀ
ਦੇਖੋ ਜਿਹੜੀ ਕਾਰਜਕਾਰੀ ਨਹੀਂ ਕੀਤੀ ਜਾਂ ਜਿਹੜੀ ਹੋਣੀ ਚਾਹੀਦੀ ਸੀ, ਉਹ ਤੁਸੀਂ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਗਏ, ਉਹ ਚੀਜ਼ ਦਾ ਇਫੈਕਟ ਤਾਂ ਪੈਂਦਾ ਹੀ ਪੈਂਦਾ। ਲੇਕਿਨ ਇਸ ਚੀਜ਼ ਨੂੰ ਜਿਹੜਾ ਬਣਾਇਆ ਗਿਆ, ਦੇਖੋ ਨਰਿੰਦਰ ਮੋਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ EVM ਦੇ ਨਾਲ ਛੇੜਛਾੜ ਨਹੀਂ ਕੀਤੀ। ਹੋ ਸਕਦਾ ਕੱਲ੍ਹ ਇਹਦੇ ਤੇ ਵੀ ਸਵਾਲ ਖੜਾ ਹੋ ਜਾਵੇ ਜਾਂ ਕੋਈ ਕਹਿ ਵੀ ਦੇਵੇ, ਲੇਕਿਨ ਹਲੇ ਤੱਕ ਕੋਈ ਰਿਪੋਰਟ ਨਹੀਂ ਆਈ।
ਜੀ
ਕਿਉਂ? ਉਹਨਾਂ ਨੂੰ ਪਤਾ ਸੀ ਵੀ EVM ਦੇ ਨਾਲ ਰੌਲਾ ਪੈ ਜਾਂਦਾ, ਅਗਰ ਐਦਾਂ ਦੀ ਮੈਂ ਗੇਮ ਖੇਲੂੰਗਾ, ਪੈਸਾ ਪੈਸਾ ਵੰਡ ਕੇ ਲੋਕਾਂ ਨੂੰ, ਦਿੱਲੀ ਦੇ ਵਿੱਚ ਪਤਾ ਨਹੀਂ ਕਿੰਨਾ ਪੈਸਾ ਵੰਡਿਆ ਗਿਆ, ਕਿਹਨੂੰ ਕਾਂਗਰਸੀ ਨੂੰ ਖਰੀਦਿਆ ਗਿਆ, ਆਮ ਆਦਮੀ ਪਾਰਟੀ ਵਾਲਿਆਂ ਨੂੰ ਖਰੀਦਿਆ ਗਿਆ, ਸਪੋਰਟਰਾਂ ਨੂੰ ਖਰੀਦਿਆ ਗਿਆ, ਪਤਾ ਨਹੀਂ ਕਿਹਨੂੰ ਕਿਹਨੂੰ ਖਰੀਦਿਆ ਗਿਆ। ਤਦ ਜਾ ਕੇ ਇਹ ਉਹਨਾਂ ਦਾ 2-3 ਸਾਲ ਦੇ ਵਿੱਚ ਜਿਹੜਾ ਇਹ ਮਿਸ਼ਨ ਅੱਜ ਜਾ ਕੇ ਉਹ ਪਾਸ ਹੋਇਆ। ਇਸ ਮਿਸ਼ਨ ਦੇ ਵਿੱਚ ਪਾਸ ਕਿਵੇਂ ਹੋਇਆ? ਕਿਉਂਕਿ ਉਸ ਚੀਜ਼ ਤੱਕ ਕਿਸੇ ਦੀ ਨਜ਼ਰ ਨਹੀਂ ਗਈ ਵੀ ਐਦਾਂ ਵੀ ਹੋ ਸਕਦਾ। ਸਿਰਫ ਓਵਰ ਕੌਨਫੀਡੈਂਸ ਦੇ ਵਿੱਚ ਉਡਾਰੀਆਂ ਲਾਉਂਦੇ ਫਿਰੀ ਗਏ, ਇੱਕ ਦੂਜੇ ਦੇ ਤੰਜ ਕੱਸਦੇ ਫਿਰੀ ਗਏ। ਅਸਲੀ ਆਰੀ ਸੀਗੀ ਜਿਹੜੀ ਮੋਦੀ ਜੀ ਦੀ, ਉਹ ਦੀਮਕ ਬਣ ਕੇ ਘੁਣ ਨੂੰ ਖਾ ਰਹੀ ਸੀ, ਜੋ ਕਿ ਖਾਂਦਾ ਖਾਂਦਾ ਉਹ ਘੁਣ ਅੱਜ ਲੱਕੜੀ ਘੁਣ ਦੀ ਚਪੇਟ 'ਚ ਆ ਕੇ ਖਤਮ ਹੋ ਗਈ ਹੈ।
ਸ਼ਰਮਾ ਜੀ, ਇੱਕ ਇੱਥੇ ਇੱਕ ਅਹਿਮ ਸਵਾਲ, ਮੈਂ ਇੱਕ ਆਖਰੀ ਸਵਾਲ ਕਰਨਾ ਚਾਹੁੰਦਾ ਤੁਹਾਨੂੰ ਵੀ ਦੇਖੋ, ਇੱਕ ਪਾਸੇ ਬਹੁਤ ਵੱਡੀ ਹਾਰ ਦਿੱਤੀ ਬੀਜੇਪੀ ਨੇ, ਮੰਨਦੇ ਆ, ਇਹ ਇੱਕ ਆਪ ਪਾਰਟੀ ਦਾ ਜਿਹੜਾ ਕਿ ਚੌਥੀ ਵਾਰ ਇਹ ਬਣ ਸਕਦੇ ਸੀ, ਕਿਉਂਕਿ ਐਤਕੀ ਐਜ਼ ਏ ਸੀਐਮ ਚਿਹਰਾ ਉਤਾਰਿਆ ਕੇਜਰੀਵਾਲ ਨੂੰ, ਬਹੁਤ ਵੱਡੀ ਹਾਰ ਹੋਈ ਹੈ। ਮੈਂ ਤੁਹਾਨੂੰ ਦੱਸ ਦਿਆਂ, ਤਕਰੀਬਨ 4000 ਵੋਟਾਂ ਨਾਲ ਹਾਰੇ ਨੇ, ਜੋ ਲਾਸਟ ਫਿਗਰ ਹੈ 3182 ਹੈ, ਤੇ 636 ਵੋਟਾਂ ਨਾਲ ਹਾਰੇ ਨੇ ਮਨੀਸ਼ ਸਿਸੋਦੀਆ। ਤਾਂ ਹੁਣ ਜਿਹੜੇ ਪੰਜਾਬ ਦੇ ਲੀਡਰ ਨੇ, ਦੇਖੋ ਬਹੁਤ ਵੱਡਾ ਫਤਵਾ ਦਿੱਤਾ ਪੰਜਾਬ ਦੇ ਲੋਕਾਂ ਨੇ, 92 ਸੀਟਾਂ, ਆਪਾਂ ਬਹੁਤਾ ਗੱਲ ਕਰਦੇ ਹਾਂ। ਤੇ ਹੁਣ ਜਿਹੜੇ ਪੰਜਾਬ, ਚਲੋ ਸੀਐਮ ਭਗਵੰਤ ਮਾਨ ਸਾਹਿਬ ਦੀ ਗੱਲ ਨਹੀਂ ਕਰਦਾ, ਜਿਹੜੇ ਉਹਨਾਂ ਦੇ ਆਲੇ ਦੁਆਲੇ ਦੇ ਨੇਤਾ ਨੇ ਜਿਹੜੇ ਕਿ ਕੇਜਰੀਵਾਲ ਨੂੰ ਪਸੰਦ ਨਹੀਂ ਕਰਦੇ, ਹੁਣ ਉਹ ਸਵਾਲ ਤਾਂ ਚੱਕਣਗੇ ਨਾ ਕਿ ਉਹ ਆਪਣਾ ਕਦਾ ਕਿਲਾ ਬਚਾ ਨਹੀਂ ਸਕੇ ਤੇ ਸਾਡੇ ਹੁਣ ਇੰਟਰਫੇਅਰ ਨਾ ਕਰਨ। ਮੈਂ ਤਾਂ ਕਹਿ ਰਿਹਾ ਇਹ ਸਵਾਲ ਨੂੰ ਉੱਠਣਗੇ ਆਪਸ 'ਚ।
ਦੇਖੋ ਬੇਸ਼ੱਕ ਉਹ ਸੀਐਮ ਵੀ ਹੁੰਦੇ ਫਿਰ ਵੀ ਇੰਟਰਫੇਅਰ ਕਰਨਾ ਹੀ ਨਹੀਂ ਚਾਹੀਦਾ। ਇਸ ਤਾਂ ਪਹਿਲੇ ਤੋਂ ਕਹਿੰਦੇ ਸੀ, ਲੋਕ ਕਹਿੰਦੇ ਸੀ ਵੀ ਇੰਟਰਫੇਅਰ ਨਹੀਂ ਹੋਣਾ ਚਾਹੀਦਾ।
ਜੀ।
ਸੀਐਮ ਹੋਣ ਚਾਹੇ ਨਾ ਹੋਣ, ਇੰਟਰਫੇਅਰ ਦਾ ਤਾਂ ਮਤਲਬ ਹੀ ਨਹੀਂ। ਕਿਉਂ ਠੀਕ ਹੈ, ਉਹ ਪਾਰਟੀ ਦੇ ਸੁਪਰੀਮੋ ਆ, ਤੁਹਾਡਾ ਹੈੱਡ ਆਫਿਸ ਆ, ਉਹ ਤੁਸੀਂ ਆਓ ਜਾਓ, ਲੇਕਿਨ ਕਮ ਸੇ ਕਮ ਲੋਕਾਂ ਦੀ ਜ਼ਰੂਰਤ ਤਾਂ ਦੇਖੋ, ਲੋਕਾਂ ਦੀ ਜ਼ਰੂਰਤ ਕਿਆ।
ਨਹੀਂ
ਅੱਜ ਅਸੀਂ ਸਰਕਾਰੀ ਸਿਸਟਮ 'ਚ ਜਾ ਕੇ ਕਿਤੇ ਵੀ ਚਲੇ ਜਾਈਏ, ਕਿਤੇ ਅਸੀਂ ਅਰਜ਼ੀ ਦੇਣੀ ਹੋਵੇ, ਐਪਲੀਕੇਸ਼ਨ ਦੇਣੀ ਹੋਵੇ, ਕੋਈ ਸਰਕਾਰੀ ਕੰਮ ਕਰਾਉਣਾ ਹੋਵੇ, ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖੋ ਤਾਂ ਸਹੀ ਕਿਆ ਹਾਲ ਲੋਕਾਂ ਦੇ ਨਾਲ ਹੁੰਦੇ। ਜਿਹੜੇ ਕਾਂਗਰਸੀ ਅਕਾਲੀਆਂ ਦੀ ਗੱਲਾਂ ਕਰਦੇ ਸੀ, ਉਹਦੇ ਨਾਲੋਂ ਵੀ ਬੱਤਰ ਜਿਹੜੇ ਹਾਲਾਤ ਕਿਤੇ ਨਾ ਕਿਤੇ ਹੋਏ ਪਏ ਆ। ਉਹ ਸਿਸਟਮ ਨੂੰ ਸੁਧਾਰਨ ਦੀ ਜ਼ਰੂਰਤ ਹੈ, ਲੇਕਿਨ ਸੀਐਮ ਸਾਹਿਬ ਆਪਣੇ ਹਿਸਾਬ ਨਾਲ ਚੱਲ ਰਹੇ ਆ ਜੀ, ਐਮਐਲਏ ਸਾਹਿਬ, ਮੰਤਰੀ ਸਾਹਿਬ ਆਪਣੇ ਹਿਸਾਬ ਨਾਲ ਚੱਲ ਰਹੇ ਆ, ਸਿਸਟਮ ਨੂੰ ਸੁਧਾਰਨ ਦੀ ਕੋਈ ਗੱਲ ਨਹੀਂ ਕਰਦਾ।
ਜੀ
ਇਸ ਚੀਜ਼ ਦਾ ਅਸਰ ਪੈਣਾ, ਤੁਸੀਂ ਪੁੱਛਿਆ ਨਾ ਪੰਜਾਬ 'ਚ ਅਸਰ ਪੈਣਾ, ਇਸ ਚੀਜ਼ ਦਾ ਬਹੁਤ ਅਸਰ ਪੈਣਾ, ਕਿਉਂਕਿ ਹਲੇ ਤੱਕ ਵੀ ਕੇਜਰੀਵਾਲ ਦਾ ਦਿਮਾਗ ਜਾਂ ਮਾਨ ਸਾਹਿਬ ਦਾ ਦਿਮਾਗ ਉੱਥੇ ਤੱਕ ਨਹੀਂ ਜਾ ਸਕਦਾ ਵੀ ਸਾਡੀ ਲੱਕੜ ਨੂੰ ਜਿਹੜੀ ਘੁਣ ਲੱਗੀ ਵੀ ਹੈ, ਘੁਣ ਤੋਂ ਬਚਣਾ ਕਿਵੇਂ ਹੈ।
ਜੀ ਜੀ
ਅਗਰ ਉਸ ਘੁਣ ਤੋਂ ਬਚਿਆ ਜਾ ਸਕਦਾ ਫਿਰ ਕੁਛ ਨਾ ਕੁਛ ਬਣ ਸਕਦਾ। ਜੇ 25 ਚ ਹਾਰੇ ਆ ਦਿੱਲੀ ਦੇ ਵਿੱਚ, 29 ਚ ਆਪਣੀ ਸਰਕਾਰ ਬਣਾ ਸਕਦੇ ਆ, ਅਗਰ ਸੁਧਾਰ ਲਿਆਂਦਾ ਜਾਵੇਗਾ, ਓਵਰ ਕੌਨਫੀਡੈਂਸ ਨੂੰ ਖਤਮ ਕੀਤਾ ਜਾਵੇਗਾ, ਲੋਕਾਂ ਦੇ ਮਨਾਂ ਦੇ ਵਿੱਚ ਘਰ ਬਣਾਇਆ ਜਾਏਗਾ। ਲੇਕਿਨ ਪੈਂਡਾ ਬਹੁਤ ਮੁਸ਼ਕਲ ਹੋ ਗਿਆ, ਕਿਉਂਕਿ ਬਹੁਤ ਤਰ੍ਹਾਂ ਦੇ ਦੋਸ਼ ਲੱਗ ਗਏ ਆ, ਬਹੁਤ ਤਰ੍ਹਾਂ ਦੇ ਦਾਗ ਲੱਗ ਗਏ ਆ। ਜੇ ਕਿ ਜਦੋਂ ਦਾਗ ਲੱਗ ਜਾਂਦਾ, ਦੋਸ਼ ਲੱਗ ਜਾਂਦੇ ਆ, ਕਿਤੇ ਨਾ ਕਿਤੇ ਵੋਟ ਬੈਂਕ ਦੇ ਵਿੱਚ ਫਰਕ ਪੈਂਦਾ ਹੀ ਪੈਂਦਾ, ਜੋ ਅੱਜ ਅਸਰ ਦਿਖਿਆ ਸਾਨੂੰ।
ਸੋ ਸ਼ਰਮਾ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਸੀਗੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਸਾਨੂੰ ਪੂਰੀ ਅਪਡੇਟ ਦਿੱਤੀ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਝਾੜੂ ਦਿੱਲੀ ਵਿੱਚ ਹੋਇਆ ਤੀਲਾ ਤੀਲਾ। ਅਸੀਂ ਸਵੇਰੇ ਵੀ ਗੱਲਬਾਤ ਕੀਤੀ ਸੀ, ਪਰ ਗੱਲ ਇਹ ਹੈ ਕਿ ਮੇਨ ਦਿੱਗਜ ਅਰਵਿੰਦ ਕੇਜਰੀਵਾਲ ਸੁਪਰੀਮੋ ਉਹ ਪਾਰਟੀ ਦੇ ਹਾਰੇ, ਉਹਨਾਂ ਤੋਂ ਇਲਾਵਾ ਮਨੀਸ਼ ਸਿਸੋਦੀਆ ਉਹ ਹਾਰੇ, ਥੰਮ ਥੰਮ ਕਹੇ ਜਾਣ ਵਾਲੇ ਉਹ ਹਾਰੇ। ਬੀਜੇਪੀ ਨੇ ਬਹੁਤ ਵੱਡਾ ਬਹੁਮਤ ਪ੍ਰਾਪਤ ਕੀਤਾ ਹੈ। ਤੇ ਜੇਕਰ ਗੱਲ ਕਰੀਏ ਤਾਂ ਅੱਜ ਸ਼ਾਮ ਨੂੰ ਬੀਜੇਪੀ ਦੀ ਇੱਕ ਮੀਟਿੰਗ ਵੀ ਹੈ, ਮੋਦੀ ਸਾਹਿਬ ਨੇ ਬੁਲਾਇਆ ਹੈ। ਉੱਥੇ ਕਈ ਬੰਦਿਆਂ ਦੇ ਨਾਮ ਆਣੇ ਨੇ ਸੀਐਮ ਲਈ। ਹਾਲਾਂਕਿ ਸੀਐਮ ਦੇ ਨਾਮ ਦੀ ਪ੍ਰਤੀਕਿਰਿਆ 3 ਦਿਨ ਦੇ ਵਿੱਚ ਹੋਏਗੀ, ਪਰ ਜਿਹੜਾ ਇੱਕ ਨਾਮ ਬਹੁਤ ਜ਼ਿਆਦਾ ਸਾਹਮਣੇ ਆ ਰਿਹਾ ਹੈ ਤੇ ਅਸੀਂ ਵੀ ਐਗਜ਼ਿਟ ਪੋਲ ਦੇ ਨਾਲ ਸੀ ਕਿ ਬੀਜੇਪੀ ਐਤਕੀ ਸਰਕਾਰ ਬਣਾਏਗੀ ਤੇ ਉਹ ਐਗਜ਼ਿਟ ਪੋਲ ਸਾਫ਼ ਤੌਰ ਤੇ ਦਿਖਾਈ ਦਿੱਤੇ। ਪਰ ਜਿਹੜਾ ਸਾਡਾ ਹੁਣ ਦਾ ਮੁੱਦਾ ਸੀ ਉਹ ਇਹ ਸੀ ਕਿ ਹੁਣ ਪੰਜਾਬ ਦੇ ਵਿੱਚ ਇਹ ਵਿਹਲੇ ਲੋਕ ਆ ਕੇ ਇੰਟਰਫੇਅਰ ਕਰਨਗੇ। ਜੇਕਰ ਕਰਨਗੇ ਤਾਂ ਫਿਰ ਭਗਵੰਤ ਮਾਨ ਜਿਹੜੇ ਸਾਡੇ ਸੀਐਮ ਨੇ, ਉਹਨਾਂ ਦੀ ਪਾਰਟੀ ਦੇ ਜਿਹੜੇ ਆਲੇ ਦੁਆਲੇ ਦੇ ਲੀਡਰ ਨੇ ਉਹ ਵੀ ਸਵਾਲ ਜ਼ਰੂਰ ਚੱਕਣਗੇ, ਕਿਉਂਕਿ ਪਹਿਲਾਂ ਦਿੱਲੀ ਤੋਂ ਇਹ ਆਰਡਰ ਕਰਦੇ ਸੀ, ਹੁਣ ਤਾਂ ਇਹ ਹੋ ਗਏ ਬਿਲਕੁਲ ਵਿਹਲੇ। ਹੁਣ ਇਹ ਇੱਧਰ ਆਣਗੇ ਤਾਂ ਫਿਰ ਸੀਐਮ ਭਗਵੰਤ ਮਾਨ ਦੀ ਸਾਹਿਬ ਦੀ ਸਰਕਾਰ ਨੂੰ ਵੀ ਬਹੁਤ ਵੱਡਾ ਪੈਦਾ ਹੋਏਗਾ ਖਤਰਾ। ਸੋ ਦੋਸਤੋ, ਤੁਸੀਂ ਸਾਨੂੰ ਆਪਣੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਦੇਖੋ ਹੁਣ ਪੰਜਾਬ ਦਾ ਸਵਾਲ ਹੈ, ਇਹ ਲੋਕ ਹੁਣ ਪੰਜਾਬ ਦੇ ਵਿੱਚ ਵੜਨਗੇ ਵੜਨਗੇ। ਤਾਂ ਇਹ ਸਾਡਾ ਸੀ ਹੁਣ ਦਾ ਲਾਈਵ ਪ੍ਰੋਗਰਾਮ। ਦੁਬਾਰਾ ਤੁਹਾਡੇ ਨਾਲ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਦੋਂ ਤੱਕ ਤੁਸੀਂ ਦੇਖਦੇ ਰਹੋ Aone Punjabi news ਤੇ ਦੋਸਤੋ ਮੈਨੂੰ ਦਿਓ ਇਜਾਜ਼ਤ।